ਸੋ ਪਿੰਡ ਭਾਗੂ ਕਮਾਂ ਦੇ ਵਿੱਚ ਐਨਰਜੀ ਦੇ ਘਰ 'ਚ 76 ਚੋਰ ਦੁਗੂ ਚੋਰੀ ਨੂੰ ਬਾਰ-ਬਾਰ ਅੰਜਾਮ ਦਿੱਤਾ ਜਾਂਦਾ ਸੀ ਜਿਸ ਤੋਂ ਬਾਅਦ ਪਿੰਡ ਵਾਸੀਓ ਦੀ ਮਦਦ ਦੇ ਨਾਲ ਆਖਰਕਾਰ ਚੋਰ ਹੁਣ ਪੁਲਿਸ ਤੇ ਅੜਿੱਕੇ ਚੜ ਗਿਆ ਜਿਸ ਨੂੰ ਮੌਕੇ 'ਤੇ ਗ੍ਰਿਫਤਾਰ ਕਰਕੇ ਪੁਲਿਸ ਨੇ ਅਗਲੀ ਵੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ ਜਿੱਥੇ ਚੋਰ ਨੇ ਖੁਦ ਵੀ ਮੰਨਿਆ ਕਿ ਇੱਕ ਚੋਰੀ ਦੀ ਘਟਨਾ ਨੂੰ ਅੰਜਾਮ ਦਿੱਤਾ ਤੇ ਆਪਣੇ ਸਾਥੀਆਂ ਦਾ ਨਾਂ ਵੀ ਜਿਹੜਾ ਕੀ ਕੈਮਰੇ ਸਾਹਮਣੇ ਹੀ ਦੱਸਿਆ ਤਾਂ 76 ਚੋਰ ਨੇ ਪਹਿਲਾਂ ਵੀ ਇਸ ਘਰ ਦੇ ਵਿੱਚ ਚੋਰੀ ਦੀ ਘਟਨਾ ਨੂੰ ਅੰਜਾਮ ਦਿੱਤਾ ਸੀ ਪਰ ਚੋਰ ਹੈ ਜਿਹੜਾ ਕੀ ਨਬਾਲਕ ਵੀ ਦੱਸਿਆ ਜਾ ਰਿਹਾ ਹੈ ਕੀ ਗੱਲ ਹੋਈ ساری ਤੁਹਾਡੇ ਸਾਡੇ ਅਹੀਂ ਫੰਕਸ਼ਨ ਤੇ ਗਏ ਰਹੀ ਫੰਕਸ਼ਨ ਤੇ ਗਏ ਜਿੱਦਾਂ ਅਹੀਂ ਫੰਕਸ਼ਨ ਤੋਂ ਆਏ 2:00 ਵਜੇ ਗਏ ਆ ਜਿੱਦਾਂ ਅਹੀਂ ਫੰਕਸ਼ਨ ਤੋਂ ਆਇਆ 6 6 ਵਜੇ ਦੀ ਗੱਲ ਹੈ ਉਥੋਂ ਆਂਦੇ ਹੀ ਅਹੀਂ ਜਿੱਦਾਂ ਉਧਰੋਂ ਲੌਕ ਖੋਲਿਆ ਇੱਧਰ ਨਹੀਂ ਆਹੀ ਦੇਖਿਆ ਉਹ ਵਾਲਾ ਲੌਕ ਖੋਲਿਆ ਲੌਕ ਖੋਲ ਕੇ ਅੰਦਰ ਗਏ ਮੈਂ ਆਪਣੀ ਦੁਰਾਨੀ ਨੂੰ ਬੋਲਿਆ ਕਿ ਤੂੰ ਮੈਨੂੰ ਨਾ ਉਹ ਦੇ ਦੇ ਜਿਹੜੇ ਤੂੰ ਰਿੰਗਾ ਵਗੈਰਾ ਪਾਈ ਰਹੀ ਸੀ ਨਾ ਉਮੈਨ ਨੂੰ ਦੇ ਦੇ ਵਾਪਸ ਤੇ ਮੈਂ ਰੱਖਾਂ ਤੇ ਇਹ ਮੈਨੂੰ ਕਹਿੰਦੀ ਚੱਲ ਮੈਂ ਦੇਣੀ ਆ ਜਿੰਨਾ ਦੇ ਲਗੀ ਓਲਮਾਰੀ ਖੋਲੀ ਔਰ ਵਿੱਚੋਂ ਪੈਸੇ ਹੀ ਖਤਮ ਮੈਨੂੰ ਕਹਿੰਦੀ ਕਿ ਤੂੰ ਫਟਾਫਟ ਆਪਣੀ ਲਮਾਰੀ ਦੇ ਜਿੱਦਾਂ ਮੈਂ ਲਮਾਰੀ ਦੇਖੀ ਮੈਂ ਕਿਹਾ ਰੀਤਾ ਮੇਰੇ ਤਾਂ ਦਰਵਾਜ਼ਾ ਵੀ ਗੁੱਲਾ ਤੇ ਮੰਜਾ ਵੀ ਪਿੱਛੇ ਆ ਤੇ ਮੈਂ ਜਿੱਦਾਂ ਇਹ ਬਾੜੀਆਂ ਖੋਲ ਕੇ ਦੇਖਿਆ ਅੱਗੇ ਉਹਨੇ ਨਾ ਇਹ ਖੇਲਣ ਨਾਲ ਨਾ ਇਹ ਖੁੰਡੀ ਖੋਲੀ ਹੱਥੋਂ ਖੋਲ ਕੇ ਇਹ ਦੋਨੋਂ ਖਿਟਕੀਆਂ ਖੋਲ ਕੇ ਇਹ ਤੋੜ ਕੇ ਉਦੇ ਬਾਦੂ ਨੇ ਪੋਚੇ ਦੇ ਨਾਲ ਇਦਾਂ ਕਰਕੇ ਗਰੇਲੂ ਉੱਤੇ ਚੜ ਕੇ ਤੇ ਉਹ ਕੁੰਡੀਆਂ ਖੋਲ ਕੇ ਮੰਜਾ ਪਿੱਛੇ ਕਰਕੇ ਤੇ ਮੇਰੀ ਅਲਮਾਰੀ ਤੇ ਆਇਆ ਹਾਂ ਕਿੰਨੇ ਪੈਸੇ ਚੋਰੀ ਕੀਤੇ ਆ ਜੀ ਤੁਹਾਡੇ ਮੇਰਾ ਪੂਰਾ 12000 ਰੁਪਏ ਦਿੱਤਾ ਪਹਿਲਾਂ ਵੀ ਕੀਤੀ ਹੈ ਚੋਰੀ ਪਹਿਲੇ ਇਹਨੇ ਮੇਰੀ ਦੁਰਾਨੀ ਘਰ ਕੀਤੀ ਉਹ 6000 ਦੀ ਕੀਤੀ ਬਾਰ-ਬਾਰ ਚੋਰੀਆਂ ਹੋਈਆਂ ਹਾਂਜੀ ਸਰਪੰਚ ਜੀ ਕਰਦਾ ਇਹੀ ਹੈ ਇਹਦਾ ਤਲਾਸ਼ਾ ਵੱਧ ਕੇ ਰਹਿਤ ਇਹਨੂੰ ਫੜਿਆ ਕਿੱਦਾਂ ਫਿਰ ਇਹਨੂੰ ਇਹਨੂੰ ਹਨ ਕੈਂਬਰੀਆ ਦੇ ਵਿੱਚ ਲੋਕੇਸ਼ਨ 'ਚ ਆ ਗਿਆ ਹਾਂਜੀ ਤੇ ਫਿਰ ਮੌਕੇ ਤੇ ਕਿੱਦਾਂ ਫੜਿਆ ਇਹਨੂੰ ਮੌਕੇ ਤੇ ਆ ਹੀ ਘਰੋਂ ਚੋਕ ਲਿਆ ਤੁਹਾਡੇ ਪਿੰਡ ਦਾ ਹੀ ਹਾਂਜੀ ਸਾਡੇ ਘਰ ਲੱਗੇ ਤੁਹਾਡੇ ਘਰ ਲੱਗੇ ਤੇ ਹੁਣ ਪੁੱਛ ਲੈ ਕੇ ਗਈ ਯਾਰ ਹਾਂਜੀ ਮੇਰੇ ਕੋਲ ਗੱਦਰੀ ਹੈ ਚੋਰੀਆਂ ਕਰਦਾ ਪੁੱਤ ਇਹੇ ਨਾਲ ਕੀਤੀਆਂ ਫੇਮੇ ਲੜ ਕਿਦਾਂ ਕੀਤੀ ਭੂਆ ਕੋਲ ਕੇ ਘਰ ਦੇ ਉਹਨਾਂ ਦੇ ਘਰ ਕੋਈ ਨਹੀਂ ਨਹੀਂ ਕਿੰਨੇ ਵਜੇ ਕੀਤੀ ਹੋਣੇ 4 ਵਜੇ ਕਿਤੇ ਬਾਹਰ ਗੱਡੀ ਸੀ 12000 ਹੋਰ ਕੀ ਗੱਡਿਆ ਨਾਲ ਕੁੱਖ ਨਹੀਂ 12000 ਕਿੱਥੇ ਗਿਆ ਫਿਰ ਉਹ ਕੋਲੀ ਨੇ ਉੱਤੇ ਬੱਬੀਆਂ ਨੇ ਲੈ ਲਿਆ ਉਹ ਕੋਣਾ ਕੋਲੀ ਦੇ ਬੱਬੀ ਗੋਲੀ ਦੇ ਮੁੰਡੇ ਦਿ올ਾਂ ਦੇ ਦਿ올ਾਂ ਦੇ ਉਹਨਾਂ ਦੇ ਕਹਿੰਦੇ ਚੋਰੀਆਂ ਕਰਦਾ ਹਾਂਜੀ ਕਿੱਥੇ ਕਿੱਥੇ ਕੀਤੀ ਹੈ ਪਹਿਲਾਂ ਇੱਥੇ ਕੀਤੀ ਨਹੀਂ ਇਸ ਤੋਂ ਪਹਿਲਾਂ ਵੀ ਕੰਦੇ ਕੋਈ ਛੇ ਹਜ਼ਾਰ ਰੁਪਏ ਕੱਢਿਆ ਹਾਂਜੀ ਇੱਥੇ ਉਹ ਵੀ ਇੱਥੇ ਕੀਤੀ ਸੀ ਉੱਥੇ ਪੈਸੇ ਉਹਨਾਂ ਨੂੰ ਦੇਤੇ ਹਾਂਜੀ ਤੇ ਤੈਨੂੰ ਵੀ ਮਿਲਦਾ ਪੈਸੇ ਚੋਰੀ ਕਰਨ ਦਾ ਯਾਰ ਪੈਂਦਾ 1000 ਰੁਪਏ ਤਾਂ ਚੋਰੀ ਤੂੰ ਕੀਤੀ ਤੇ ਪੈਸੇ ਉਹਨਾਂ ਨੂੰ ਦੇਤੇ ਹਾਂਜੀ ਉਹ ਕਦਾਂ ਦਾ ਨੂੰ ਉਹ ਕਦਾਂ ਤੋਂ ਇਹਦੇ ਇੱਥੇ ਉਹ ਉਹ ਤੇ ਮਾ ਠੀਕ ਅੱਡੇ ਦੇ ਗੱਲ ਹੁੰਦੀ ਹੈ ਇਹਨਾਂ ਦੀ ਫੋਨ ਤੇ ਹਾਂ ਤੇ ਉਹ ਨੂੰ ਬਬਿੰਦਾ ਦਾ ਸਾਹ ਤੇ ਜਾ ਕੇ ਹਾਂ ਤੇ ਬਾਤੂ ਬਬਦੀ ਨੂੰ ਜਾਂਦਾ ਸਪਲੈਂਡਰ ਮੋਰਸਾਲ ਤੇ ਆਂਦੀ ਹਾਂ ਹਾਂ ਤੇ ਤਮ ਕੀ ਕੀਤੀ ਇਹਨਾਂ ਨੇ ਕਹਦੇ ਨਹੀਂ ਕੀਤੀ ਕਿ ਤੈਨੂੰ ਜਾਂ ਮਾਰ ਦੇਣਾ ਜਾਂ ਲੈ ਜਾ ਹਾਂ ਅੱਗੇ ਵੀ ਕੀਤੀਆਂ ਚੋਰੀਆਂ ਪਹਿਲਾਂ ਵੀ ਨਹੀਂ ਅੱਜ ਤੈਨੂੰ ਪਿੰਡ ਵਾਲਿਆਂ ਨੇ ਫੜਿਆ ਆ ਅੱਜ ਜੇ ਤੈਨੂੰ ਮਾਰ ਦੇ ਕੁੱਟਦੇ ਜਾਂ ਤੈਨੂੰ ਹੁਣ ਪੁਲਿਸ ਲੈ ਦੇਗੀ ਉਤਵੀ ਆ ਗਈ ਹੈ ਕਿਉਂ ਕਰਦਾ ਚੋਰੀਆਂ ਕਿਉਂ ਕਰਦਾ ਚੋਰੀਆਂ ਹਾਂ ਜੀ ਕੈਂਪ ਜੀ ਉਹਨਾਂ ਦੇ ਕਹਿੰਦੇ ਕੀਤੀ ਹੈ ਪਿੰਸਾ ਕੀ ਗੱਲ ਹੋਈ ਆ ਸਾਰੀ ਆ ਤੁਸੀਂ ਚੋਰ ਜਿਹੜਾ ਰੱਗੇ ਤੀ ਫੜਿਆ ਇਹ ਨਾ ਜੀ ਕੱਲ੍ਹ ਸ਼ਾਮੀ ਕੋਈ 4 ਵਜੇ ਦਾ ਪਤਾ ਲੱਗਾ ਕਿ 4 ਵਜੇ ਇਹਨੇ ਚੋਰੀ ਕੀਤੀ ਆ ਪਰ ਜਿਹੜਾ ਘਰ ਇੱਕ ਪਰਿਵਾਰ ਦੇ ਜੀ ਹੈਗਾ ਉਹ ਇਹਨਾਂ ਦੇ ਘਰ ਫੰਕਸ਼ਨ ਹੀਗਾ ਇਹ ਸਾਰੇ ਗਰਦਾਸਪੁਰ ਗਏ ਹੋ ਫੰਕਸ਼ਨ ਤੇ ਮੈਂ ਵੀ ਗਾਇਆ ਪਰ ਮੈਂ ਕਹਿ ਰਿਹਾ 3 ਵਜੇ ਤੋਂ ਵਾਪਸ ਆ ਜਾਣਾ ਹਾਂ ਜਦੋਂ ਪਤਾ ਲੱਗਾ ਰਾਤ ਨੂੰ ਰੌਲਾ ਪੈ ਗਿਆ ਸਾਡੇ ਇਥੇ ਪੰਚਾਇਤ ਦੇ ਕੈਮਰੇ ਲੱਗੇ ਆ ਹਰ ਗਲੀ ਗਲੀ ਦੇ ਵਿੱਚ ਹਾਂ ਕੋਈ ਰੌਲਾ ਪੈਣ ਦੇ ਤੇ ਘਰ ਵਾਲਿਆਂ ਨੇ ਮੈਨੂੰ ਕਿਹਾ ਸੀ ਉਹ ਕੈਮਰੇ ਖੋਲੇ ਕੈਮਰਿਆਂ ਵਿੱਚੋਂ ਦਾ ਮੁੰਡਾ ਆ ਉਹ ਸ਼ੋ ਹੋ ਗਿਆ ਫੜਿਆ ਗਿਆ ਉਹਦੇ ਵਿੱਚ ਕੈਮਰਿਆਂ ਦੀ ਮਦਦ ਦੇ ਨਾਲ ਕੰਮ ਚੱਲ ਰਿਹਾ ਉਹ ਮਤਲਬ ਦੇਖਿਆ ਗਿਆ ਗਲੀਆਂ ਵਿੱਚ ਭੁੰਦਾਂ ਹਾਂ ਘਰ ਤਾਂ ਛਾਲ ਮਾਰਦਾ ਘਰ ਦੇ ਅੰਦਰ ਹੀ ਸਰਹੁੰਦਾ ਸਾਰੀ ਲੋਕੇਸ਼ਨ ਹੀ ਆ ਗਈ ਉਹਦੀ ਹਾਂ ਤੇ ਉਹਨੇ ਮੰਨ ਲਿਆ ਵੀ ਮੈਂ ਵਾਕਿਆ ਹੀ ਪੈਸੇ ਕੱਢੇ ਆ ਘਰ ਵਾਲਿਆਂ ਨੇ ਪੈਸੇ ਕਦੇ ਪੈਸੇ ਕੱਢੇ ਆ 12000 ਰੁਪਏ ਉਹਨੇ ਹੁਣ ਦੱਸਿਆ 6000 ਰੁਪਏ ਉਹਨੇ ਦੱਸਿਆ ਕਿ 2 ਮਹੀਨੇ ਪਹਿਲਾਂ ਕੱਢਿਆ ਸੀਗਾ ਹਾਂ ਤੇ ਉਹ ਪੁੱਛ ਆਈਏ ਜੀ ਪੁਲਸਰ ਆਈਆ ਜਿਹੜੇ ਉਹਨੇ ਨਾਂ ਲਏ ਨੇ ਉਹ ਪਹਿਲੇ ਹੀ ਜਿਹੜੇ ਬੰਦੇ ਆ ਜਿੱਦਾਂ ਉਹਨੇ ਬੱਬੀ ਦਾ ਨਾਂ ਲਿਆ ਉਹਨੇ ਦਾ ਖੁੱਲੀ ਦਾ ਨਾਂ ਲਿਆ ਤੇ ਉਹ ਕਰਵਾਉਂਦੇ ਨੇ ਤੇ ਪਹਿਲੇ ਉਹਨੇ ਕਿਹਾ ਕਿ ਉਹ ਕਰਵਾਉਂਦੇ ਨੇ ਉਹਨਾਂ ਦੇ ਬੱਚੇ ਹੈਗੇ ਪਹਿਲਾਂ ਵੀ ਜਿਹੜਾ ਕੁਲੀ ਆ ਉਹਦਾ ਪੂਰਾ ਨਾਮ ਤੇ ਮੈਨੂੰ ਯਾਦ ਨਹੀਂ ਆ। ਵੀ ਪਰਚਾ ਹੈਗਾ ਆ ਇੱਕ ਨਹੀਂ ਤੇ ਕੁਲੀ ਦੇ ਤੇ ਪਹਿਲਾਂ ਵੀ ਬਹੁਤ ਸਾਰੇ ਚੋਰੀਆਂ ਦਾ ਇਲਜ਼ਾਮ ਹੈਗਾ ਆ। ਜਿਹੜੇ ਸਾਡੇ ਪਿੰਡ ਦੇ ਕੁਝ ਲੀਡਰ ਹੀ ਪਹਿਲੇ ਜਿਸ ਤਰ੍ਹਾਂ ਪਹਿਲਾ ਸਰਪੰਚਾ ਮੇਰੇ ਤੋਂ ਪਹਿਲਾਂ ਤੇ ਦਾਨ ਸਿੰਘ ਜਾਂ ਗੁਰਪਾਲ ਸਿੰਘ ਆ ਇਥੇ ਲੰਬੜਦਾਰ ਇੱਕ ਸਰਵਿਸਮੈਨ ਜਦੋਂ ਉਹਨਾਂ ਨੂੰ ਫੜਿਆ ਜਾਂਦਾ ਸੀ ਫੜ ਕੇ ਉਹ ਪੈਸੇ ਪੂਹੇ ਦੇਣ ਲੈਣ ਆਪਣਾ ਕਰ ਲੈਂਦੇ ਸੀ ਜਿਹੜੇ ਲੋਕਾਂ ਨੇ ਚੋਰੀ ਕੀਤੀ ਹੁੰਦੀ ਸੀ ਉਹ ਬਾਅਦ ਚ ਛਡਵਾ ਲਿਉਂਦੇ। ਉਹਨਾਂ ਤੇ ਪਰਚਾ ਨਹੀਂ ਦਰਜ ਹੁੰਦੇ। ਇਹਦੇ ਵਿੱਚ ਸਾਡੀ ਜਿਹੜੀ ਪਹਿਲੀ ਸਿਆਸਤਾ ਉਹਨਾਂ ਦਾ ਵੀ ਕਾਫੀ ਸਾਰਾ ਹੱਥ ਆਇਆ ਇਹਦੇ ਇਹਨਾਂ ਨੂੰ ਮਦਦ ਦੇਂ ਵਿਚ ਹਾਂ ਤਾਂ ਇਸ ਕਰਕੇ ਜਿਹੜਾ ਇਹ ਕੰਮ ਆ ਵਾਦਾ ਜਾਣ ਰਿਹਾ ਜੇਕਰ ਉਹ ਲੋਕੀ ਇਹਨਾਂ ਦੀ ਮਦਦ ਨਾ ਕਰਦੇ ਹੁੰਦੇ ਜਾਂ ਨਾ ਇਹਨਾਂ ਨੂੰ ਖੋੜ ਕਰ ਦਿੰਦੇ ਜਾਂ ਨਾ ਛਡਾ ਕੇ ਲਿਆਉਂਦੇ ਤੇ ਆ ਜਿਹੜੇ ਲੋਕਾਂ ਦਾ ਸੌਨਾ ਹਰਾਮ ਕੀਤਾ ਇਹਨਾਂ ਲੋਕਾਂ ਨੇ ਇਹ ਇਥੋਂ ਤੱਕ ਜਾਣ ਦੀ ਜਰੂਰਤ ਹੈ ਦੂਸਰੀ ਬੇਨਤੀ ਜਿਹੜੀ ਮੇਰੀ ਵੀ ਇਹਨਾਂ ਦੀ ਇੱਕ ਮਦਦ ਮੁਲਾਜ਼ਮ ਵੀ ਕਰਦੇ ਆ ਹਾਂ ਜਿਹੜੇ ਪੁਲਿਸ ਮੁਲਾਜ਼ਮਾ ਸਾਡੇ ਪਿੰਡ ਵਿੱਚ ਤਾਂ ਨਹੀਂ ਕਾਬੂ ਵਿੱਚ ਕੰਮ ਆਉਂਦੇ ਆ ਉਥੇ ਨਿਕਲਦੀ ਆ ਪਗੋ ਕਾਵੇਂ ਚ ਕਿਸੇ ਵੀ ਕਾਰਵਾਈ ਵਾਸਤੇ ਉਹ ਪਹਿਲਾਂ ਦੱਸ ਦਿੰਦਾ ਤੇ ਔਰ ਇਹੋ ਬੰਦੇ ਕਹਾਂ ਦੇ ਨੇ ਵੀ ਸਾਡੇ ਉਥੇ ਸੈੱਲ ਨੇ ਤੁਰਨ ਤੋਂ ਪਹਿਲਾਂ ਸਾਨੂੰ ਫਲਾਣਾ ਬੰਦਾ ਜਿਹੜਾ ਬਾਈ ਨੇਮ ਹੈ ਦੱਸ ਦੇ ਨੇ ਫਲਾਣਾ ਬੰਦਾ ਪੂਰੀ ਇਨਫੋਰਮੇਸ਼ਨ ਦੇ ਦਿੰਦਾ ਕਿ ਪੁਲਿਸ ਤੁਰੀ ਹੈ ਤੁਹਾਡੇ ਵੱਲੋਂ ਜਾ ਕੇ ਕਾਰਵਾਈ ਵਾਸਤੇ ਆਈ ਆ ਇਹ ਮੇਰੀ ਐਸਐਸਪੀ ਸਾਹਿਬ ਗਰੀ ਬੇਨਤੀ ਆ ਨਾਕਾਮਜਾਬ ਕਰ ਦਿੰਦਾ ਅਜੇ ਤੱਕ ਉਹ ਬੰਦੇ ਫੜੇ ਨਹੀਂ ਗਏ ਜਿਨ੍ਹਾਂ ਨੇ ਇੰਨੀ ਭੰਨ ਤੋੜ ਕੀਤੀ ਇੰਨੀ ਚੋਰੀ ਕੀਤੀ ਤਾਂ ਵੇਖ ਲੋ ਦੋਵੇਂ ਭਰਾ ਰਲ ਕੇ ਰੈਕੀ ਕਰਾਉਣ ਦੇ ਆ ਤੇ ਕਰਾ ਕੇ ਲੋਕਾਂ ਦੇ ਘਰਾਂ ਦੇ ਵਿੱਚ ਹਮਲੇ ਕਰਾਉਣ ਦੇ ਆ ਭੰਨਤੋੜ ਵੀ ਕਰਵਾਈ ਆ ਸਾਰਾ ਕੁਝ ਹੋਣ ਲਿਆ ਇਹ ਕੁਸ਼ਕ ਮੁਖੀ ਐ ਸਾਡੇ ਪਿੰਡ ਦੇ ਤੇ ਪ੍ਰਸ਼ਾਸਨ ਦੇ ਕੁਝ ਬੰਦੇ ਜਿਹੜੇ ਇਹਨਾਂ ਦੇ ਨਾਲ ਰਲੇ ਹੋਏ ਆ ਜਿਸ ਤਰ੍ਹਾਂ ਮੈਂ ਬਾਈ ਨੇਮ ਵੀ ਨਾ ਲਿਆ ਕਿਉਂਕਿ ਅੱਕ ਕੇ ਲਿਆ ਲੋਕਾਂ ਨੇ ਸਾਰਿਆਂ ਨੇ ਮੈਨੂੰ ਇਹ ਗੱਲ ਦੱਸੀ ਆ ਇਹ ਬੰਦਾ ਜਿਹੜਾ ਕੰਮ ਕਰਦਾ ਇਹਦੇ ਸਾਥੇ ਮੇਰੀ ਬੇਨਤੀ ਆ ਪ੍ਰਸ਼ਾਸਨ ਨੂੰ ਕਿ ਇਸ ਬੰਦੇ ਨੂੰ ਉਸੇ ਚੇਂਜ ਕੀਤਾ 20 ਸਾਲ ਦਾ ਗਨ ਮੈਣਾ ਐਸਐਚਓ ਸਾਹਿਬ ਕਾਰਵਾਈ ਕਰਦੇ ਨੇ ਜੋ ਬਣਦੀ ਆ ਉਹ ਬਿਲਕੁਲ ਸਹੀ ਆ ਬਾਕੀ ਮੁਲਾਜ਼ਮ ਪਰ ਉਹ ਬੰਦਾ ਨਾਲ ਦੇ ਨਾਲ ਇਨਫਰਮੇਸ਼ਨ ਦੇ ਦਿੰਦਾ ਕਿ ਫੋਰਸ ਆਉਣ ਲੱਗੀ ਆ ਇੱਧਰ ਆ ਇੱਧਰ ਆ ਉਹਦੇ ਕਰਕੇ ਅਜੇ ਤੱਕ ਇਹਨਾਂ ਕੋਈ ਬੰਦਾ ਫੜਿਆ ਨਹੀਂ ਗਿਆ ਕੋਈ ਵਾਲੇ ਤਾਂ ਰੰਗੇਤੀ ਫੜਿਆ ਸਰ ਤੁਸੀਂ ਆ ਗਏ ਸਾਨੂੰ ਤੇ ਪਿੰਡ ਵਾਲਿਆਂ ਇਤਲਾਹ ਦਿੱਤਾ ਸੀਗਾ ਸਰਪੰਚ ਸਾਹਿਬ ਨੂੰ ਕਿ ਇਹ ਚੋਰ ਵੜਿਆ ਹਾਂ ਪਿੰਡ ਆਇਆ ਤੇ ਜੋ ਗਿਸ਼ਟਾ ਹੈ ਚੋਰ ਉਹ ਹੀ ਲੈ ਚਲੇ ਹਾਂ ਹਾਂ ਜੋ ਵੰਦੀ ਕਾਰਵਾਈ ਕਰਾਂਗੇ ਜਿਹੜੇ ਗਾਂਵ ਹੋਰ ਵੀ ਹੈਗੇ ਨੇ ਉਹਨਾਂ ਨੂੰ ਕਰਾਂਗੇ ਉਹ ਸਰ ਕੋਈ ਕਹਿ ਰਿਹਾ ਕਿਸੇ ਦੇ ਪਹਿਲਾਂ ਵੀ ਕਿਸੇ ਦੇ ਪੱਤੇ ਦਰਜਾ ਤੇ ਉਹ ਉਹਨਾਂ ਦੇ ਕਹਿਣ ਦੇ ਮੁਤਾਬਕ ਤੇ ਹੋਈਆਂ ਵੀ ਕੋਈ ਹੋਰ ਵੀ ਹੈਗੇ ਦੋ ਮੁੰਡੇ ਨਾਲ ਇਹਨੂੰ ਪੁੱਛ ਲਾਂਗੇ ਜਾ ਕੇ ਜਿਹੜੇ ਹੋਣ ਉਹਨਾਂ ਨੂੰ ਲਿਆਵਾਂਗੇ